ਮੇਰੇ ਇੱਕ ਟਾਈਪ 1 diabetes ਦੇ ਮਰੀਜ਼ ਇੱਕ ਅਨੋਖੇ ਹੀ ਅਨੁਭਵ, ਇੱਕ ਅਨੋਖੇ ਸਮੱਸਿਆ ਦੇ ਨਾਲ ਮੇਰੇ ਕੋਲ ਆਏ, ਤਾਂ ਮੈਂ ਇਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ। ਮੈਂ ਯਾਦ ਦਵਾ ਦਿਆਂ ਕਿ ਟਾਈਪ 1 ਸ਼ੂਗਰ, ਟਾਈਪ 1 diabetes, ਇਹ ਉਹ ਸ਼ੂਗਰ ਹੈ ਜਿਹਦੇ ਆਮ ਤੌਰ ਤੇ ਮਰੀਜ਼ ਛੋਟੀ ਉਮਰ ਵਿੱਚ ਸਟਾਰਟ ਹੁੰਦੀ ਹੈ ਔਰ ਇਹਦੇ ਕੰਟਰੋਲ ਵਾਸਤੇ ਆਮ ਤੌਰ ਤੇ ਦਿਨ ਵਿੱਚ ਤਿੰਨ ਜਾਂ ਚਾਰ ਵਾਰੀ ਸ਼ੂਗਰ ਦਾ ਟੀਕਾ, ਯਾਨੀ ਕਿ ਇਨਸੂਲਿਨ ਲਗਾਉਣ ਦੀ ਲੋੜ ਹੁੰਦੀ ਹੈ। ਤੋ ਮੇਰੇ ਮਰੀਜ਼ ਇੱਕ ਬੜੇ ਚੰਗੇ, ਬੜੇ ਪਿਆਰੇ ਮਰੀਜ਼, ਬੜਾ ਪਿਆਰਾ ਬੱਚਾ, ਉਹਨਾਂ ਨੇ ਕਿਹਾ ਕਿ ਜੀ, ਬੜਾ ਖਿਆਲ ਰੱਖਦੇ ਸੀ ਆਪਣੀ ਸ਼ੂਗਰ ਦੇ ਕੰਟਰੋਲ ਦਾ। ਉਹਨਾਂ ਨੇ ਪਲਾਨ ਕੀਤਾ ਸੀ ਕਿ ਵੀ ਅੱਜ ਰਾਤ ਨੂੰ ਕੁਝ ਖਾਣਾ, ਹੈਵੀ ਖਾਣਾ ਖਾਣਾ ਹੈ। ਹੈਵੀ ਖਾਣਾ ਜੀ ਕਿ ਚਿਕਨ ਖਾਣਾ ਵੈ, ਔਰ ਉਹਨੂੰ ਦੇਖਦਿਆਂ ਹੋਇਆਂ ਬੈਲੈਂਸ ਕਰਨ ਲਈ ਉਹਨਾਂ ਨੇ ਸੋਚਿਆ ਕਿ ਬਈ ਅਸੀਂ ਦੁਪਹਿਰ ਦਾ ਖਾਣਾ ਜਿਹੜਾ ਵੈ ਉਹ ਲਾਈਟ ਕਰ ਲੈਂਦੇ ਹਾਂ, ਘੱਟ ਖਾਂਦੇ ਹਾਂ ਨਾਰਮਲ ਨਾਲੋਂ। ਬੜੀ ਵਾਰੀ ਮੈਂ ਆਪ ਵੀ ਕਰਦਾ ਕਿ ਜੇ ਲੱਗੇ ਕਿ ਕਈ ਵਾਰੀ ਕਦੀ ਰਾਤ ਨੂੰ ਖਾਣਾ ਮੈਂ ਬਾਹਰ ਖਾਣਾ ਵੈ ਜਾਂ ਕਿਸੇ ਪਾਰਟੀ ਤੇ ਜਾਣਾ ਵੈ, ਤੇ ਮੈਂ ਕਹਿੰਦਾ ਕਿ ਵੀ ਮੈਂ ਕਿਉਂਕਿ ਰਾਤ ਨੂੰ ਜ਼ਿਆਦਾ ਖਾਣਾ ਵੈ ਤੇ ਮੈਂ ਹੁਣ ਘੱਟ ਖਾ ਲੈਣਾ ਤਾਂ ਕਿ ਕੁੱਲ ਮਿਲਾ ਕੇ ਮੇਰੀ ਸਿਹਤ ਦੇ ਉੱਪਰ ਮਾੜਾ ਅਸਰ ਨਾ ਪਵੇ। ਪਰ ਇੱਥੇ ਮੈਂ ਦੋ ਗੱਲਾਂ ਦੱਸਾਂਗਾ ਕਿ ਟਾਈਪ 1 diabetes ਖਾਸ ਕਰ, ਵੈਸੇ ਤੇ ਸਾਰੇ ਹੀ ਸ਼ੂਗਰ ਦੇ ਮਰੀਜ਼, ਲੇਕਿਨ ਟਾਈਪ 1 diabetes ਦੇ ਵਿੱਚ ਜਿਹੜਾ ਸਰੀਰ ਹੈ ਉਹ ਪੂਰੇ ਦਿਨ ਦਾ ਹਿਸਾਬ ਕਿਤਾਬ ਨਹੀਂ ਲਗਾਉਂਦਾ। ਉਹ ਹਰ ਖਾਣੇ ਦਾ ਹਿਸਾਬ ਕਿਤਾਬ ਅਲੱਗ ਹੁੰਦਾ ਹੈ। ਨਾਸ਼ਤੇ ਦਾ ਹਿਸਾਬ ਅਲੱਗ, ਦੁਪਹਿਰ ਦਾ ਖਾਣੇ ਦਾ ਅਲੱਗ ਹਿਸਾਬ, ਰਾਤ ਦੇ ਖਾਣੇ ਦਾ ਅਲੱਗ। ਕਿਉਂ? ਕਿਉਂਕਿ ਹਰ ਖਾਣੇ ਦੇ ਨਾਲ ਇਨਸੂਲਿਨ ਅਲੱਗ-ਅਲੱਗ ਅਸੀਂ ਦੇ ਰਹੇ ਹੁੰਦੇ ਹਾਂ ਉਹਨਾਂ ਦੇ ਰੋਜ਼ ਦੇ ਖਾਣੇ ਦੇ ਹਿਸਾਬ ਨਾਲ। ਹੁਣ ਇਹ ਜਿਹੜਾ ਬੱਚਾ ਸੀ, ਇਹਨਾਂ ਨੇ ਰੋਜ਼ ਦੇ ਖਾਣੇ ਤੋਂ ਘੱਟ ਖੁਰਾਕ, ਨਾਰਮਲ ਨਾਲੋਂ ਕਾਫੀ ਘੱਟ ਖੁਰਾਕ ਉਹ ਦੁਪਹਿਰ ਦੇ ਖਾਣੇ ਵਿੱਚ ਲਈ ਔਰ ਇਨਸੂਲਿਨ ਓਨਾ ਹੀ ਲਗਾਇਆ ਔਰ ਜਿਹਦੇ ਰਿਜ਼ਲਟ ਵੱਲੋਂ ਉਹਨਾਂ ਦੀ ਸ਼ੂਗਰ ਡਾਊਨ ਚਲੀ ਗਈ। ਕਿਉਂਕਿ ਇਨਸੂਲਿਨ ਦੇ ਟੀਕੇ ਨੂੰ ਇੰਨੀ ਸਮਝ ਥੋੜ੍ਹਾ ਹੈਗੀ ਹੈ ਕਿ ਲੋ ਜੀ, ਇਹਨਾਂ ਦਾ ਪਲਾਨ ਹੈ ਰਾਤ ਨੂੰ ਜ਼ਿਆਦਾ ਹੈਵੀ ਖਾਣ ਦਾ। ਤੋ ਇਹ ਟਾਈਪ 1 diabetes ਵਿੱਚ ਹਰ ਖਾਣੇ ਦਾ ਹਿਸਾਬ ਆਪਣਾ ਹੈ, ਅਲੱਗ ਹੈ, ਉਹਨੂੰ ਡਿਸਟਰਬ ਨਹੀਂ ਕੀਤਾ ਜਾਣਾ ਚਾਹੀਦਾ। ਦੂਸਰਾ ਜਿਹੜਾ ਵੈ ਕਿ ਸ਼ੂਗਰ ਰੋਗ ਦਾ ਸੋਚਣ ਦਾ ਤਰੀਕਾ, ਬਿਮਾਰੀ ਦਾ, ਇੱਕ ਬਿਮਾਰੀ ਵੀ ਸੋਚਦੀ ਹੈ ਕੁਝ ਨਾ ਕੁਝ, ਉਹ ਇੱਕ ਤਰੀਕਾ ਅਲੱਗ ਹੈ ਸਾਡੀ ਸੋਚ ਨਾਲੋਂ। ਸੋ ਕਿਹੜੇ ਖਾਣੇ ਐਸੇ ਨੇ ਕਿ ਜਿਨ੍ਹਾਂ ਨੂੰ ਤੁਸੀਂ ਸ਼ਾਇਦ ਸਮਝੋ ਕਿ ਇਹ ਤੇ ਹੈਵੀ ਖਾਣੇ ਨੇ, ਪਰ ਉਹ ਸ਼ੂਗਰ ਘੱਟ ਵਧਾਉਣਗੇ? ਉਦਾਹਰਨ ਦੇ ਤੌਰ ਤੇ ਅਸੀਂ ਚਿਕਨ ਦੀ ਗੱਲ ਕੀਤੀ ਸੀ, ਤੋ ਚਿਕਨ ਜਿਹੜਾ ਵੈ ਉਹ ਫੁਲਕੇ ਦੇ ਮੁਕਾਬਲੇ ਸ਼ੂਗਰ ਘੱਟ ਵਧਾਉਂਦਾ ਹੈ, ਕਿਉਂਕਿ ਫੁਲਕੇ ਵਿੱਚ ਕਾਰਬੋਹਾਈਡਰੇਟ ਜ਼ਿਆਦਾ ਹੁੰਦਾ ਹੈ। ਤੋ ਉਹ ਹਿਸਾਬ ਕਿਤਾਬ ਜਿਹੜਾ ਵੈ ਸ਼ੂਗਰ ਦੇ ਰੋਗ ਦਾ ਆਪਣਾ ਵੈ, ਉਹ ਸਾਡੇ ਹਿਸਾਬ ਕਿਤਾਬ ਨਾਲ ਨਹੀਂ ਚੱਲਦਾ। ਐਸੇ ਤਰ੍ਹਾਂ ਜੇ ਅਸੀਂ ਘਿਓ, ਅਕਸਰ ਘਿਓ ਦਾ ਜ਼ਿਕਰ ਆਉਂਦਾ, ਲੋਕੀ ਪੁੱਛਦੇ ਨੇ ਮੈਨੂੰ ਕਿ ਘਿਓ ਖਾ ਸਕਦੇ ਹਾਂ? ਤੋ ਘਿਓ ਕਹਿਣ ਨੂੰ ਤਾਂ ਹੈਵੀ ਹੈ ਕਿ ਲੋ ਜੀ, ਫਲਾਣਾ ਬੰਦਾ ਘਿਓ ਜ਼ਿਆਦਾ ਖਾ ਰਿਹਾ ਤੇ ਉਹ ਜ਼ਿਆਦਾ ਹੈਵੀ ਖਾਣਾ ਖਾ ਰਿਹਾ, ਪਰ ਘਿਓ ਦੇ ਨਾਲ ਸ਼ੂਗਰ ਉਨੀ ਨਹੀਂ ਵੱਧਦੀ ਜਿੰਨੀ ਕਿ ਮਿੱਠੇ ਨਾਲ ਵੱਧਦੀ ਹੈ ਜਾਂ ਹੋਰ ਵੀ ਕਈ ਜਿਹੜੇ, ਜਿਸ ਤਰ੍ਹਾਂ ਮੈਦਾ ਹੈ, ਮੈਦੇ ਨਾਲ ਸ਼ੂਗਰ ਜ਼ਿਆਦਾ ਵੱਧਦੀ ਹੈ। ਤੋ ਕੁੱਲ ਮਿਲਾ ਕੇ ਜੋ ਮੇਰਾ ਅੱਜ ਦਾ ਮੈਸੇਜ ਹੈ, ਉਹ ਇਹ ਹੈ ਕਿ ਟਾਈਪ 1 diabetes ਦੇ ਮਰੀਜ਼ ਆਪਣੇ ਰੋਜ਼ਾਨਾ ਦੇ ਖਾਣੇ ਵਿੱਚ ਛੇੜਛਾੜ ਨਾ ਕਰਨ। ਜੇ ਉਹਨਾਂ ਨੇ ਬਦਲਾਅ ਕਰਨੇ ਨੇ ਤੇ ਉਹਨਾਂ ਨੂੰ ਸਮਝ ਹੋਣਾ ਚਾਹੀਦਾ ਹੈ ਕਿ ਜੇ ਅਸੀਂ ਬਦਲਾ ਕੇ ਜਿਹੜਾ ਕੁਝ ਹੋਰ ਖਾਣਾ ਖਾਧਾ ਹੈ ਤੇ ਉਹਦੇ ਵਾਸਤੇ ਸਾਨੂੰ ਇਨਸੂਲਿਨ ਦੀ ਮਾਤਰਾ ਕਿੰਨੀ ਲੈਣੀ ਹੈ। ਨਮਸਕਾਰ।